ਮੋਗਾ ਦੇ ਵਿੱਚ ਉਸ ਵੇਲੇ ਸ਼ਰਮਨਾਕ ਮਾਮਲਾ ਸਾਹਮਣੇ ਆ ਗਿਆ, ਜਦੋਂ ਇੱਕ ਪਿਓ ਦੇ ਵੱਲੋਂ ਆਪਣੀ ਹੀ ਪੰਦਰਾਂ ਸਾਲਾਂ ਧੀ ਦੇ ਨਾਲ ਸਾਰੀਆਂ ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਤੇ ਪਿਓ ਤੇ ਧੀ ਦੇ ਰਿਸ਼ਤੇ ਦੇ ਉੱਤੇ ਕਲੰਕ ਲਗਾ ਦਿੱਤਾ। ਜਦੋਂ ਧੀ ਨੇ ਆਪਣੀ ਮਾਂ ਨੂੰ ਦੱਸਿਆ ਹੈ ਕਿ ਪਿਓ ਨੇ ਉਸ ਦੇ ਨਾਲ ਅਜਿਹੀ ਘਿਨਾਉਣੀ ਹਰਕਤ ਕੀਤੀ, ਤਾਂ ਉਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਤਾਂ ਇਸ ਦੌਰਾਨ ਲੜਕੀ ਦਾ ਅਤੇ ਇਸ ਵਿਅਕਤੀ ਦਾ ਮੈਡੀਕਲ ਕਰਵਾਉਣ ਵਾਸਤੇ ਹਸਪਤਾਲ ਲੈ ਕੇ ਆਏ, ਤਾਂ ਫਿਰ ਲੜਕੀ ਦੀ ਮਾਂ ਨੇ ਤੇ ਪਰਿਵਾਰਕ ਮੈਂਬਰਾਂ ਨੇ ਇਸ ਦਾ ਕੁਟਾਪਾ ਕੀਤਾ, ਜਿਸ ਦਾ ਕਿ ਵੀਡੀਓ ਸਾਹਮਣੇ ਆਇਆ।
ਸਾਰੇ ਮੇਰੇ ਖਿਲਾਫ ਹੋ ਗਏ ਰੱਬਾ, ਸਾਰੇ ਖਿਲਾਫ ਹੋ ਗਏ।
ਤੇ ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ? ਕੀ ਕਹਿਣਾ ਚਾਹੋਗੇ?
ਮੈਂ ਬਸ ਪਰਮਾਤਮਾ ਰੱਬ ਨੂੰ ਬਣਾ ਮੈਨੂੰ, ਮੈਂ ਕੁਛ ਨਹੀਂ ਕਰਾਂਗਾ।
ਉਹ ਮੂੰਹ ਦੀ ਗੱਡੀ ਆਪਣੀ ਗੱਡੀ ਆਈ ਯਾਰ।
ਹੇ ਰੱਬਾ, ਹੇ ਰੱਬਾ,
ਤੇ ਗਲਤੀ ਮੰਨਦੇ ਹੋ ਆਪਦੀ? ਗਲਤੀ ਮੰਨਦੇ ਹੋ ਆਪਦੀ?
ਗਲਤੀ ਕੀਤੀ ਪਰ ਇੰਨੀ ਨਹੀਂ ਜਿੰਨੀ ਇਹ ਕਹਿੰਦੇ ਉਨੀ ਗਲਤੀ ਨਹੀਂ ਮੈਂ।
ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਲੜਕੀ ਦੀ ਮਾਂ ਨੇ ਦੱਸਿਆ ਹੈ ਕਿ ਉਸ ਦਾ ਇਸ ਵਿਅਕਤੀ ਦੇ ਨਾਲ ਦੂਸਰਾ ਵਿਆਹ ਹੋਇਆ ਸੀ ਤੇ ਇਹ ਬੇਟੀ ਉਸ ਦੇ ਪਹਿਲੇ ਪਤੀ ਦੀ ਸੀ। ਇਹ ਇਸ ਦਾ ਮਤਰੇਆ ਪਿਓ ਸੀ ਅਤੇ ਕਈ ਸਾਲਾਂ ਤੋਂ ਇਸ ਨਾਲ ਪਹਿਲਾਂ ਸਰੀਰਕ ਛੇੜਛਾੜ ਕਰਦਾ ਸੀ, ਜਿਸ ਤੋਂ ਬਾਅਦ ਹੁਣ ਇਹ ਘਿਨਾਉਣਾ ਕੰਮ ਕੀਤਾ। ਉੱਥੇ ਇਸ ਮਾਮਲੇ ਨੂੰ ਲੈ ਕੇ ਪਿੰਡ ਦੇ ਸਰਪੰਚ ਦਾ ਵੀ ਬਿਆਨ ਸਾਹਮਣੇ ਆਇਆ।
ਗੁਰਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਦਾਤਾ ਪਿੰਡ ਦੇ ਰਹਿਣ ਵਾਲੇ ਹਾਂ।
ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ, ਕਿਹਨਾਂ ਵੱਲੋਂ ਕੀਤਾ ਗਿਆ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਮੇਰੇ ਹਸਬੈਂਡ ਵੱਲੋਂ ਸਰ। ਮੇਰੀ ਸੈਕਿੰਡ ਮੈਰਿਜ ਹੋਈ, ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ। ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ। ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ, ਪਰਸੋਂ ਕੰਪਲੀਟ ਹੋਈ ਆ, ਗੁੜੀਆ ਨੇ ਕੰਪਲੀਟ ਕੀਤੀ ਹੈ ਜੀ।
ਕੁੜੀ ਨੇ ਕੀ ਕਿਹਾ ਕਿ ਕੁੜੀ ਨੇ ਵੱਲੋਂ?
ਹਾਂਜੀ, ਗੁੜੀਆ ਨੇ ਕਿਹਾ ਕਿ ਮੇਰੇ ਨਾਲ ਗਲਤ ਕੰਮ ਕਰਦੇ ਆ।
ਕੁੜੀ ਨੇ ਕੀ ਕਿਹਾ ਤੁਹਾਨੂੰ?
ਤੇ ਕੋਈ ਡਰਾਉਂਦਾ ਧਮਕਾਉਂਦਾ ਵੀ ਸੀਗਾ ਜੀ ਫਿਰ?
ਹਾਂਜੀ, ਉਹ ਕਹਿੰਦੇ ਮੈਨੂੰ ਕਹਿੰਦਾ ਸੀ ਜੇ ਤੂੰ ਆਪਦੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ, ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ, ਨਾਲੇ ਤੇਰੀ ਮੰਮੀ ਨੂੰ, ਮੈਨੂੰ ਫਾਂਸੀ ਹੋ ਜਾਊਗੀ, ਆਪਣਾ ਘਰ ਖਰਾਬ ਹੋ ਜਾਊਗਾ।
ਉਹ ਕੁਆਰਾ ਸੀ? ਨਹੀਂ।
ਹਾਂਜੀ, ਪਹਿਲਾਂ ਉਹ ਕੁਆਰਾ ਸੀ, ਇੱਥੇ ਆ ਕੇ ਮੇਰੇ ਬੇਟਾ ਹੋਇਆ ਇਹਨਾਂ ਤੋਂ।
ਤੇ ਕਿੰਨੇ ਚਿਰ ਹੋਇਆ ਤੁਹਾਡੇ ਵਿਆਹ ਨੂੰ?
ਤੇਰਾਂ ਸਾਲ ਹੋ ਗਏ ਜੀ।
ਤੇਰਾਂ ਸਾਲ ਦੇ ਵਿੱਚ ਇਹਨੂੰ ਕਿੰਨੇ ਸਾਲ ਹੋ ਗਏ ਇਹ ਗਲਤ ਕੰਮ ਕਰਦੇ ਨੂੰ?
ਗੁੜੀਆ ਨੇ ਦੱਸਿਆ ਵੀਰ ਜੀ, ਕਹਿੰਦੀ ਤਿੰਨ ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ, ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ। ਪਹਿਲਾਂ ਤਾਂ ਕਹਿੰਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ।
ਤੇ ਤੁਸੀਂ ਹੋਰ ਨਹੀਂ ਦੱਸਿਆ ਕਿਸੇ ਨੂੰ?
ਨਹੀਂ ਵੀਰ ਜੀ, ਮੈਨੂੰ ਮੈਨੂੰ ਗੁੜੀਆ ਨੇ ਦੱਸਿਆ। ਮੈਂ ਕਿਹਾ ਕੋਈ ਗੱਲ ਨਹੀਂ ਬੇਟਾ, ਆਪਾਂ ਇਹਨੂੰ ਪਹਿਲਾਂ ਫੜਦੇ ਆਂ ਵੀ ਕੀ ਕਰਦਾ, ਮੈਨੂੰ ਇਹਨੂੰ ਵੇਖਣ ਤੋਂ। ਮੈਂ ਪੁੱਛਿਆ ਵੀਰ ਜੀ, ਮੈਨੂੰ ਇਹਨਾਂ ਨੇ ਕੁੱਟਿਆ ਨਾਲੇ ਗਾਲਾਂ ਕੱਢੀਆਂ।
ਤੇ ਹੁਣ ਤੁਹਾਡੇ ਵੱਲੋਂ ਅਹ, ਪੁਲਿਸ ਕੋਲੇ ਜਾਇਆ ਗਿਆ ਤੇ ਕੀ ਕੀ ਅਗਲੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਬਸ ਮੈਂ ਤਾਂ ਇਹ ਚਾਹੁੰਦੀ ਕਿ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ ਕਿ ਕਿਹੜਾ ਹੋਰ ਕੋਈ ਪਿਓ ਨਾ ਇਹ ਕਰ ਸਕੇ, ਨਾ ਸਕਾ ਤੇ ਨਾ ਮਤਰੇਆ ਵੀ, ਵੀ ਇਹਨੂੰ ਫਾਂਸੀ ਹੋਵੇ, ਇਹਨੂੰ ਸਜ਼ਾ ਹੋਵੇ, ਮੇਰੀ ਬੇਟੀ ਨੂੰ ਇਨਸਾਫ ਦਿਵਾਓ।
ਮੈਂ ਹਰਪਾਲ ਸਿੰਘ, ਪਿੰਡ ਦਾਤਾ ਮੇਰਾ ਜੀ।
ਤੇ ਕੀ ਅੱਜ ਹੋਇਆ ਕੀ ਹੈ ਜੀ ਤੁਸੀਂ ਅੱਜ
ਜੀ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਜਾਣੀ ਕਿ ਸਾਡੇ ਪਿੰਡ ਦੇ ਮੁੰਡੇ ਨੇ, ਜਾਣੀ ਕਿ ਪਿਓ ਹੀ ਬਣਿਆ ਸੀਗਾ, ਪਿਓ ਸੀਗਾ, ਮਤਰੇਈ ਉਹਦੀ ਕੁੜੀ ਸੀਗੀ ਪਿੱਛੋਂ ਜਦੋਂ ਦੂ- ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ, ਤੇ ਦੋ ਸਾਲਾਂ ਦੇ ਨਾਲ ਆਈ ਸੀ।
ਦੋ ਸਾਲਾਂ ਦੀ ਆਈ ਸੀ ਨਾਲ।
ਤੇ ਸਾਨੂੰ ਉਹਦਾ ਚਿਹਰਾ ਪਹਿਲਾਂ ਕਿਉਂ ਨਹੀਂ ਪਤਾ ਲੱਗਾ? ਸਾਨੂੰ ਪਤਾ ਲੱਗਾ, ਅਸੀਂ ਤਾਂ ਸਿਰਫ ਉਹਦੀ ਉਹਦੀ ਸਪੋਰਟ 'ਚ ਨਹੀਂ, ਇਹ ਕੁੜੀ ਦੀ ਸਪੋਰਟ 'ਚ ਆਏ ਆ ਵੀ ਉਹਨੂੰ ਜਿਹੜਾ ਅ, ਦਰਿੰਦੇ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਦੀ ਸਜ਼ਾ ਦਿਓ ਯਾਰ। ਜੇ ਸਾਨੂੰ ਮੌਕਾ ਮਿਲੇ ਅਸੀਂ ਵੱਢ ਦਿਆਂਗੇ ਚੌਂਕ 'ਚ ਖੜਾ ਕੇ ਉਹਨੂੰ, ਇਹੋ ਜਿਹੀ ਸਜ਼ਾ। ਕੁੜੀ ਆ ਦੋ ਸਾਲ ਦੀ ਆਈ ਸੀ, ਚਾਰ ਸਾਲ ਹੋ ਗਏ ਕੁੜੀ ਦਾ ਸ਼ੋਸ਼ਣ ਕਰਦੇ ਨੇ ਉਹਨੂੰ।
ਕਿੰਨੀ ਉਮਰ ਹੈ ਕੁੜੀ ਦੀ ਹੁਣ?
ਕੁੜੀ ਦੀ ਪੰਦਰਾਂ ਸਾਲ ਉਮਰ ਆ।
ਪੰਦਰਾਂ ਸਾਲ ਦੀ।
ਹਾਂ, ਚਾਰ ਸਾਲ ਹੋ ਗਏ ਉਹਨੂੰ।
ਲਗਭਗ ਪੰਦਰਾਂ ਸਾਲ ਦੀ।
ਕੁੜੀ ਨੇ ਕਿਵੇਂ ਦੱਸਿਆ ਤੁਹਾਨੂੰ, ਕਿਵੇਂ ਪਤਾ ਲੱਗਿਆ?
ਤੇ ਬ- ਕੁੜੀ ਨੇ ਅਗਾਂਹ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ ਚੰਡੀਗੜ੍ਹ, ਉੱਥੋਂ ਫਿਰ ਐਸੀ ਐਸੀ ਸਾਹਿਬ ਨੂੰ ਕਾਲ ਆਈ। ਐਸਪੀ ਸਾਹਿਬ ਨੇ ਕੱਲ੍ਹ ਭੇਜੇ ਸਾਡੇ ਐਸ ਐਸ ਸਾਹਿਬ, ਮਹਿਣਾ ਸੀਗੇ ਹਰਵਿੰਦਰ ਸਿੰਘ ਮੰਡ, ਉਹਨਾਂ ਨੇ ਜਾ ਕੇ ਉਹਨੂੰ ਚੱਕ ਕੇ ਲੈ ਕੇ ਆਂਦਾ। ਬਾਅਦ 'ਚ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ, ਫੇਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦਿਓ ਇਹਨੂੰ। ਸਾਰੀ ਪਿੰਡ ਦੀ ਪੰਚਾਇਤ, ਬਾਕੀ ਪਤੌਤੇ ਸੱਜਣ ਆਏ ਆ, ਤੇ ਅਸੀਂ ਇਹੀ ਕਰਦੇ ਆ ਵੀ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਸਾਰੇ ਨਾਲ। ਉਹ ਡਰਾਉਂਦਾ ਹੁੰਦਾ ਸੀ ਕੁੜੀ ਨੂੰ?
ਹਾਂ, ਇਹ ਕੁੜੀ ਨੂੰ ਡਰਾਉਂਦਾ, ਜੇ ਦੱਸਿਆ ਕਿਸੇ ਨੂੰ ਕਿ ਫਿਰ ਤੇਰੇ ਨਾਲ ਬਣ ਕੇ ਮੈਂ ਮਾਰ ਦੂੰ, ਗਲਾ ਘੁੱਟ ਗਿਆ ਕਰੂੰਗਾ। ਤੇ ਸੋ ਵੀਡੀਓ ਵੀ ਕੋਈ ਸਾਹਮ- ਸਾਹਮਣੇ ਆਈ ਹੋਈ ਆ ਇੱਕ, ਤੇ ਵੀ ਇਹਨੂੰ ਦਿਖਾਉਣ ਯੋਗ ਨਹੀਂ ਵੀਡੀਓ ਹੂੰ।
ਕੰਮ ਕੀ ਕਰਦਾ ਉਹ?
ਕੰਮ ਟੇਲਰ ਦਾ ਕੰਮ ਕਰਦਾ ਜੀ, ਟੇਲਰ ਦਾ ਕੰਮ ਕਰਦਾ ਸੀਗਾ ਤੇ ਉਹ ਘਰ ਘੁਰ ਵੀ ਹੋਣੀ ਨੇ ਪਾਇਆ ਸੀਗਾ, ਤੇ ਮਾਂ ਪਿਓ ਪਹਿਲਾਂ ਮਰੇ ਹੋਏ ਆ ਇਹਦੇ।
ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ, ਜਿਹੜਾ ਦੂਜਾ ਵਿਆਹ ਹੋਇਆ ਨਾ?
ਤੇਰਾਂ ਸਾਲ ਹੋ ਗਏ ਵਿਆਹ ਹੋਏ ਨੂੰ।
ਉੱਥੇ ਇਸ ਮਾਮਲੇ ਦੇ ਉੱਤੇ ਹਸਪਤਾਲ ਦੀ ਡਾਕਟਰ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ, ਆਓ ਸੁਣਦੇ ਹਾਂ।
ਆਪਣੇ ਕੋਲ ਇੱਕ ਫੀਮੇਲ ਆਈ ਸੀ ਜੀ, ਪੰਦਰਾਂ ਸਾਲ ਦੀ ਲੜਕੀ ਹੈ, ਨੌ ਅੱਜ ਦੀ ਡੇਟ ਦੇ ਵਿੱਚ ਹੀ, ਨੌ ਅਗਸਤ ਦੋ ਹਜ਼ਾਰ ਪੱਚੀ ਦੇ ਵਿੱਚ। ਆਪਾਂ ਪੇਸ਼ੈਂਟ ਸੈਕਸ਼ੂਅਲ ਅਸੌਲਟ ਦਾ ਕੇਸ ਸੀ ਜੀ। ਪੇਸ਼ੈਂਟ ਦੀ ਮੈਡੀਕੋ ਲੀਗਲ ਰਿਪੋਰਟ ਤਿਆਰ ਕੀਤੀ ਗਈ ਹੈ। ਅ, ਜਦੋਂ ਹੀ ਕੋਈ ਰਿਪੋਰਟ ਆਪਣੀ ਤਿਆਰ ਹੋ ਜਾਂਦੀ ਹੈ, ਫਿਰ ਸੰਬੰਧਿਤ ਅਧਿਕਾਰੀਆਂ ਨੂੰ ਭੇਜ ਦਿੱਤੀ ਜਾਵੇਗੀ ਤੇ ਫਰਦਰ ਕਾਰਵਾਈ ਜੋ ਵੀ ਹੋਏਗੀ ਪੁਲਿਸ ਵਾਲੇ ਕਰ।
ਉਮਰ ਕਿੰਨੀ ਹੈ ਮੈਮ?
ਪੰਦਰਾਂ ਕੁ ਸਾਲ ਦੇ ਅਰਾਊਂਡ ਹੈ ਜੀ ਲੜਕੀ ਦੀ ਏਜ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਸਮੇਂ ਦੇ ਉੱਤੇ ਆਪਣਿਆਂ ਦੇ ਉੱਤੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਜਿਨ੍ਹਾਂ ਦੇ ਵੱਲੋਂ ਅਜਿਹੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ। ਇਸ ਕਰਕੇ ਜੇਕਰ ਤੁਸੀਂ ਵੀ ਦੂਸਰਾ ਵਿਆਹ ਕਰਵਾਉਂਦੇ ਤੇ ਤੁਹਾਡੇ ਕੋਲ ਪਹਿਲਾਂ ਧੀ ਜਾਂ ਪੁੱਤ ਹੈ, ਤਾਂ ਫਿਰ ਉਸਦੇ ਭਵਿੱਖ ਨੂੰ ਦੇਖਦੇ ਹੋਏ ਕੋਈ ਚੰਗਾ ਫੈਸਲਾ ਲਿਓ, ਕਿਉਂਕਿ ਕਈ ਵਾਰ ਤੁਹਾਡਾ ਫੈਸਲਾ ਤੁਹਾਡੀ ਬੱਚਿਆਂ ਦੀ ਜ਼ਿੰਦਗੀ ਵੀ ਬਰਬਾਦ ਕਰ ਸਕਦਾ ਹੈ। ਪਰ ਇੱਥੇ ਅਜਿਹੇ ਦਰਿੰਦੇ ਲੋਕਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਕਿ ਕਿਸੇ ਦੀ ਧੀ ਨੂੰ ਆਪਣੀ ਧੀ ਨਹੀਂ ਸਮਝਦੇ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।